ਜਿਹੜਾ ਕਾਂਗਰਸ ਦਾ ਕੈਂਡੀਡੇਟ ਹੈ, ਉਹ ਪੈਰਾਸ਼ੂਟ ਕੈਂਡੀਡੇਟ ਹੈ। ਉਹਨੂੰ ਕਾਂਗਰਸ ਵਾਲਿਆਂ ਨੇ ਰਾਜਪੁਰੇ ਦੇ ਵਿੱਚ ਮੀਟਿੰਗ ਹੋਈ ਆ ਉਹਦਾ, ਉੱਥੇ ਉਹਨਾਂ ਨੇ ਆਪਣੇ ਪ੍ਰਧਾਨ ਦਾ ਵੀ ਮਤਲਬ ਉਹਨੂੰ ਵੀ ਨਹੀਂ ਬਖਸ਼ਿਆ ਉਹਨਾਂ ਨੇ, ਰਾਜਾ ਵੜਿੰਗ ਨੂੰ, ਉਹਦੇ ਵੀ ਨਾਅਰੇ ਲਾਤੇ। ਗਾਂਧੀ ਨੇ ਮਤਲਬ ਕੋਈ ਮੀਟਿੰਗ ਹੀ ਨਹੀਂ ਕਰ ਪਾ ਰਿਹਾ ਜੀ, ਕਿਤੇ ਇੱਕ ਦੇ ਪਿੰਡ 'ਚ ਜਾਇਆ ਤਾਂ ਕੀ ਕਹਿਣਾ। ਉਹ ਆਪਣੀ ਕੰਪੇਨ ਅਜੇ ਸ਼ੁਰੂ ਨਹੀਂ ਕਰ ਸਕੇ ਜੀ, ਉਹ ਮਤਲਬ ਹੈ ਹੀ ਨਹੀਂ ਜੀ, ਰੇਸ 'ਚ ਹੈ ਨਹੀਂ ਜੀ। ਧਰਮਵੀਰ ਗਾਂਧੀ ਜੀ ਨੇ ਜਦੋਂ ਜਿਹੜੀ ਪਾਰਟੀ ਨੇ ਉਹਨਾਂ ਨੂੰ ਐਮਪੀ ਬਣਾਇਆ ਸੀਗਾ, ਉਹਨਾਂ ਨੇ ਪਹਿਲੇ 6 ਮਹੀਨੇ ਛੱਡਤੀ ਜੀ ਉਹ। ਇੱਕ ਤਾਂ ਇਹ ਵਧੀਆ ਕੰਮ ਕੀਤਾ ਸੀ ਉਹਨਾਂ ਨੇ। ਦੂਜਾ ਵਧੀਆ ਇਹ ਕੀਤਾ ਸੀਗਾ ਵੀ ਜਿਹੜੇ ਲੋਕਾਂ ਨੇ ਉਹਨਾਂ ਨੂੰ ਮਤਲਬ ਉਹਨਾਂ ਦੀ ਕੰਪੇਨ 'ਚ ਕੰਮ ਕੀਤਾ ਸੀ, ਉਹਨਾਂ ਨੂੰ ਜਲੀਲ ਕਰਕੇ ਕੱਢ ਦਿੱਤਾ ਜੀ। ਤੀਜਾ ਕੰਮ ਉਹਨਾਂ ਨੇ ਕੀ ਕੀਤਾ ਕਿ ਆਪਣੇ ਕਲੀਨਿਕ 'ਚ ਬਹਿ ਕੇ ਲੋਕਾਂ ਨੂੰ ਮਿਲੇ ਨਹੀਂ। ਜਿਹੜੇ ਲੋਕਾਂ ਨੇ ਵੋਟਾਂ ਪਾ ਕੇ ਉਹਨਾਂ ਨੂੰ ਐਮਪੀ ਬਣਾਇਆ ਸੀ, ਉਹਨਾਂ ਦੇ ਵਿੱਚ ਕਦੇ ਗਏ ਨਹੀਂ ਉਹ। ਮੈਨੂੰ ਲੋਕਾਂ ਨੇ ਪੰਜਾਬ ਦਾ ਐਮਐਲਏ ਬਣਾਇਆ, ਸਿਹਤ ਮੰਤਰੀ ਬਣਾਇਆ। ਮੈਂ ਆਪਣਾ ਹਸਪਤਾਲ ਵੇਚ ਕੇ ਸਰਕਾਰੀ ਹਸਪਤਾਲ ਠੀਕ ਕਰ ਰਿਹਾ। ਉਹ ਪਹਿਲਾਂ ਵੀ ਜਿਹੜਾ ਚੁਣੇ ਜਾਣ ਤੋਂ ਬਾਅਦ ਆਪਣੇ ਹਸਪਤਾਲ 'ਚ ਬਹਿ ਗਿਆ ਸੀਗਾ। ਉਹਨੂੰ ਪੁੱਛ ਲਓ ਵੀ ਤੂੰ ਨਵਾਂ ਹਸਪਤਾਲ ਬਣਾ ਰਿਹਾ 10-15 ਕਰੋੜ ਦਾ ਕਿ ਨਹੀਂ ਬਣਾ ਰਿਹਾ? ਜੇ ਤੂੰ ਉਸ ਲੋਕਾਂ ਦੀ ਸੇਵਾ ਕਰਨੀ, ਆਪਣਾ ਹਸਪਤਾਲ ਵੇਚ ਕੇ ਆ, ਫਿਰ ਗੱਲ ਕਰ।
Central Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ। ਲੋਕ ਸਭਾ ਹਲਕਾ ਪਟਿਆਲਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਬਲਵੀਰ ਸਿੰਘ ਅੱਜ ਪੰਜਾਬ ਦੀਆਂ ਮੰਡੀਆਂ, ਜਾਣੀ ਕਿ ਲੋਕ ਸਭਾ ਹਲਕਾ ਪਟਿਆਲਾ ਦੀਆਂ ਮੰਡੀਆਂ ਦਾ ਦੌਰਾ ਕਰ ਰਹੇ ਨੇ। ਉੱਥੇ ਕੰਪੇਨ ਵੀ ਕਰ ਰਹੇ ਨੇ ਤੇ ਜਾਇਜ਼ਾ ਲੈ ਰਹੇ ਨੇ ਕਿ ਕਿਸ ਤਰੀਕੇ ਨਾਲ ਜਿਹੜੀ ਖਰੀਦ ਚੱਲ ਰਹੀ ਆ। ਸੋ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਡਾਕਟਰ ਬਲਵੀਰ ਸਿੰਘ ਕੈਂਡੀਡੇਟ ਨੇ, ਉਮੀਦਵਾਰ ਨੇ ਆਮ ਆਦਮੀ ਪਾਰਟੀ ਦੇ ਲੋਕ ਸਭਾ ਹਲਕਾ ਪਟਿਆਲਾ ਤੋਂ। ਆਮ ਆਦਮੀ ਪਾਰਟੀ ਤੋਂ ਉਮੀਦਵਾਰ ਡਾਕਟਰ ਬਲਵੀਰ ਸਿੰਘ ਸਾਡੇ ਨਾਲ ਮੌਜੂਦ ਨੇ। ਡਾਕਟਰ ਸਾਹਿਬ, ਕਿਵੇਂ ਚੱਲ ਰਹੀ ਹੈ ਕੰਪੇਨ ਜੀ?
ਬਹੁਤ ਵਧੀਆ ਚੱਲਦੀ ਹੈ ਜੀ। ਦੇਖੋ, ਮੈਂ ਸਵੇਰ ਤੋਂ ਲੈ ਕੇ ਰਾਤ ਦੇ ਮੈਨੂੰ ਰੋਜ਼ ਮਤਲਬ 10 ਵਜੇ ਮੈਂ ਬੰਦ ਕਰਦਾ ਜੀ, 10 ਮਿੰਟ ਪਹਿਲਾਂ ਹੀ ਬੰਦ ਕਰਦਾ ਔਰ ਮੈਨੂੰ 11, 11:30 ਪਹੁੰਚ ਜਾਂਦੇ ਆ, ਘਰ ਪਹੁੰਚਦੇ ਲੱਗ ਜਾਂਦੇ ਆ ਜੀ।
ਅੱਜ ਮੰਡੀਆਂ 'ਚ ਵੀ ਪਹੁੰਚੇ ਹੋ, ਕਿਵੇਂ ਦਾ ਚੱਲ ਰਿਹਾ, ਖਰੀਦਦਾਰੀ ਕਿਵੇਂ ਦੀ ਚੱਲ ਰਹੀ ਹੈ, ਜਾਇਜ਼ਾ ਵੀ ਲੈ ਰਹੇ ਹੋ?
ਹਾਂ, ਖਰੀਦ ਬਿਲਕੁਲ ਠੀਕ ਹੋ ਰਹੀ ਹੈ ਜੀ। ਜਿਹੜੇ ਸਾਰਾ ਲੋਕਾਂ ਦੇ ਪੈਸੇ ਵੀ 24 ਘੰਟੇ 'ਚ ਆ ਰਹੇ ਆ, ਬਾਕੀ ਸਾਰਾ ਕੁਝ ਠੀਕ ਹੈ। ਇੱਕ ਤਾਂ ਮੰਡੀਆਂ ਦੀ ਹਾਲਤ ਜਿਹੜੀ ਹੈਗੀ ਆ, ਉਹ ਠੀਕ ਕਰਨ ਵਾਲੀ ਆ, ਕਿਉਂਕਿ ਇਹਦੇ ਵਿੱਚ ਨਾ ਤਾਂ ਸ਼ੈੱਡ ਹੈ ਜੀ, ਫੜਾਂ ਨੀਵੀਆਂ ਹੈਗੀਆਂ, ਉੱਚੀਆਂ ਚੱਕਣ ਵਾਲੀਆਂ, ਠੀਕ ਕਰਨ ਵਾਲੀਆਂ, ਪਿੰਡਾਂ ਦੀਆਂ ਸੜਕਾਂ ਟੁੱਟੀਆਂ ਹੋਈਆਂ। ਉਹ ਸਾਡਾ ਇਹਨਾਂ ਨੇ 8,500 ਕਰੋੜ ਰੁਪਈਆ ਰੋਕਿਆ ਹੋਇਆ ਕੇਂਦਰ ਸਰਕਾਰ ਨੇ। ਮੈਂ ਇਸੇ ਕਰਕੇ ਇਲੈਕਸ਼ਨ ਲੜ ਰਿਹਾ ਵੀ ਉਹ ਮੈਂ ਲੈ ਕੇ ਆਉਣਾ ਤੇ ਇਹ ਜਿਹੜੀਆਂ ਮੰਡੀਆਂ ਔਰ ਪਿੰਡਾਂ ਦੀਆਂ ਸੜਕਾਂ ਠੀਕ ਕਰਨੀਆਂ, ਸਾਡਾ ਸਿਹਤ ਮਹਿਕਮੇ ਦਾ ਫੰਡ ਰੋਕਿਆ ਹੋਇਆ, ਸੋ ਉਹ ਲੈ ਕੇ ਆਉਣਾ। ਸੋ ਜਿਹੜੀ ਕੇਂਦਰ ਦੀ ਸਰਕਾਰ ਹੈ, ਇਹ ਮਤਲਬ ਬਹੁਤ ਜ਼ਿਆਦਾ ਧੱਕਾ ਕਰਦੀ ਆ। ਜਿਹੜੇ ਇਹਨਾਂ ਦਾ ਇਲੈਕਸ਼ਨ ਕੰਮ ਕਰਨਾ ਨਹੀਂ ਜੀ ਕੋਈ, ਠੀਕ ਆ ਜੀ। ਜਿਹੜੇ ਵਿਰੋਧੀ ਧਿਰ ਦੇ ਜਿੰਨੇ ਵੀ ਸਾਡੇ ਚਾਹੇ ਮੁੱਖ ਮੰਤਰੀ ਆ ਦੂਜੇ, ਉਹਨਾਂ ਨੂੰ ਜੇਲ੍ਹਾਂ 'ਚ ਕਰ ਦਿਓ, ਖਾਤੇ ਉਹਨਾਂ ਦੇ ਬੰਦ ਕਰ ਦਿਓ ਜੀ। ਤੇ ਇੱਦਾਂ ਇਲੈਕਸ਼ਨ ਜਿੱਤਣਾ ਚਾਹੁੰਦੇ, ਇੱਦਾਂ ਨਹੀਂ ਇਹਨਾਂ ਨੂੰ ਜਿੱਤਣ ਦਿਆਂਗੇ। ਲੋਕਾਂ ਦਾ ਸਹਿਯੋਗ ਸਾਨੂੰ ਮਿਲ ਰਿਹਾ ਹੈਗਾ। ਇਹਨਾਂ ਕੋਲ ਪੈਸੇ ਬਹੁਤ ਹੈ, ਬਟ ਲੋਕ ਸਾਡੇ ਕੋਲ ਆ ਜੀ। ਜਿੰਨੇ ਤੁਸੀਂ ਦਾਣੇ ਦੇਖ ਰਹੇ ਹੋ, ਇੰਨੇ ਲੋਕ ਆ ਸਾਡੇ ਕੋਲ।
ਪਰਨੀਤ ਕੌਰ ਮੈਦਾਨ 'ਚ ਨੇ, ਐਮਪੀ ਵੀ ਰਹੇ ਨੇ ਪਹਿਲਾਂ, ਵਿੱਚ ਦੀ ਡਾਕਟਰ ਧਰਮਵੀਰ ਗਾਂਧੀ ਵੀ ਜਿੱਤੇ ਸੀ। ਕਿਵੇਂ ਦੇਖਦੇ ਹੋ ਤੁਸੀਂ ਬਰਾਬਰ ਦੀ?
ਤੁਸੀਂ ਦੇਖਿਆ ਪਰਨੀਤ ਕੌਰ ਨੂੰ ਕਿਸੇ ਪਿੰਡ 'ਚ ਜਾ ਪਾ ਰਹੀ ਹੈ ਜੀ ਉਹ? ਹਾਂਜੀ, ਉਹਨੂੰ ਪਿੰਡਾਂ ਵਾਲਿਆਂ ਨੇ ਕਾਲੇ ਝੰਡੇ ਭਜਾਤਾ ਨਾ ਪਿੰਡਾਂ ਦੇ ਵਿੱਚੋਂ, ਜਿੱਥੇ ਵੀ ਗਈ ਆ ਉਹਨੂੰ ਭਜਾਤਾ। ਉਹ ਘਰੇ ਬੈਠੀ ਹੋਈ ਹੈ ਜੀ, ਆਪਣੇ ਮਹਿਲਾਂ 'ਚ ਬੈਠੀ ਹੋਈ ਆ, ਕੋਈ ਕੰਮ ਨਹੀਂ ਮਤਲਬ ਉਹਨਾਂ ਦਾ, ਸਿਰਫ ਸਵਾਏ ਕੋਈ ਪ੍ਰੈਸ ਕਾਨਫਰੰਸ ਕਰ ਲਈ, ਉਹ ਤਾਂ ਮੈਂ ਕਹਿ ਨਹੀਂ ਸਕਦਾ। ਜਿਹੜਾ ਕਾਂਗਰਸ ਦਾ ਕੈਂਡੀਡੇਟ ਹੈ, ਉਹ ਪੈਰਾਸ਼ੂਟ ਕੈਂਡੀਡੇਟ ਹੈ। ਉਹਨੂੰ ਕਾਂਗਰਸ ਵਾਲਿਆਂ ਨੇ ਰਾਜਪੁਰੇ ਦੇ ਵਿੱਚ ਮੀਟਿੰਗ ਹੋਈ ਆ ਉਹਦਾ, ਉੱਥੇ ਉਹਨਾਂ ਨੇ ਆਪਣੇ ਪ੍ਰਧਾਨ ਦਾ ਵੀ ਮਤਲਬ ਉਹਨੂੰ ਵੀ ਨਹੀਂ ਬਖਸ਼ਿਆ ਉਹਨਾਂ ਨੇ, ਰਾਜਾ ਵੜਿੰਗ ਨੂੰ, ਉਹਦੇ ਵੀ ਨਾਅਰੇ ਲਾਤੇ। ਗਾਂਧੀ ਨੇ ਮਤਲਬ ਕੋਈ ਮੀਟਿੰਗ ਹੀ ਨਹੀਂ ਕਰ ਪਾ ਰਿਹਾ ਜੀ, ਕਿਤੇ ਇੱਕ ਦੇ ਪਿੰਡ 'ਚ ਜਾਇਆ ਤਾਂ ਕੀ ਕਹਿਣਾ। ਉਹ ਆਪਣੀ ਕੰਪੇਨ ਅਜੇ ਸ਼ੁਰੂ ਨਹੀਂ ਕਰ ਸਕੇ ਜੀ, ਉਹ ਮਤਲਬ ਹੈ ਹੀ ਨਹੀਂ ਜੀ, ਰੇਸ 'ਚ ਹੈ ਨਹੀਂ ਗਾ ਜੀ। ਜਿਹੜਾ ਤੀਜਾ ਤੁਹਾਡਾ ਹੈਗਾ ਡੇਰਾਬੱਸੀ ਤੋਂ, ਉਹਦਾ ਤਾਂ ਰੈਪੂਟੇਸ਼ਨ ਹੀ ਬਹੁਤ ਮਾੜਾ ਜੀ। ਮੈਂ 3 ਦਿਨ ਡੇਰਾਬੱਸੀ ਚ ਲਾਏ ਆ ਜੀ ਪੂਰੇ। ਉਹ ਤਾਂ ਲੋਕ ਉਹਨੂੰ ਕਹਿੰਦੇ ਆ ਵੀ ਇਹਨੂੰ ਅਸੀਂ, ਉਹਨੂੰ ਮਾਫੀਆ ਕਹਿੰਦੇ ਆ ਉੱਥੇ, ਮੈਨੂੰ ਨਹੀਂ ਪਤਾ ਨੇ ਕੀ ਕੁਛ ਕੀਤਾ ਹੋਣਾ ਉੱਥੇ। ਉਹ ਕਹਿੰਦਾ ਜੀ ਲੈਂਡ ਮਾਫੀਆ, ਸੈਂਡ ਮਾਫੀਆ ਅਸੀਂ ਮੁੜ ਕੇ ਨਹੀਂ ਆਉਣ ਦੇਣਾ। ਸੋ ਕੋਈ ਮੁਕਾਬਲਾ ਨਹੀਂ ਹੈ ਜੀ, ਸਾਡਾ ਮੁਕਾਬਲਾ ਆਪਣੇ ਨਾਲ। ਅਸੀਂ 3,85,000 ਵੋਟਾਂ ਲਈਆਂ ਸੀ ਸਾਰੇ ਐਮਐਲਏ ਦੀਆਂ ਵੋਟਾਂ ਦਾ, ਮੈਂ ਜਿਹੜੀ ਸਾਡਾ ਜਿੱਤ ਦਾ ਮਾਰਜਨ ਸੀਗਾ, ਤੇ ਸਾਡੇ ਲੋਕ ਕਹਿੰਦੇ ਇਸ ਵਾਰੀ 3,85,000 ਤੋਂ ਆ ਕੇ 5 ਲੱਖ ਕਰ ਦਾਂਗੇ ਜੀ ਮਾਰਜਨ।
ਬਿਲਕੁਲ, ਡਾਕਟਰ ਧਰਮਵੀਰ ਗਾਂਧੀ ਕਹਿੰਦੇ ਨੇ ਕਿ ਬਹੁਤ ਵਧੀਆ ਕੰਮ ਕੀਤੇ ਨੇ ਜਦੋਂ ਸਾਡਾ ਕਾਰਜਕਾਲ ਸੀ, ਇੱਕ ਦਿੱਕਤਾਂ ਆ ਗਈਆਂ, ਪ੍ਰੋਬਲਮਾਂ ਆ ਗਈਆਂ, ਵੀ ਉਵੇਂ ਦੇ ਕੰਮ ਕਰਨੇ ਨੇ ਸਾਨੂੰ, ਮਤਲਬ ਉਹ ਆਪਣੇ ਮੁੱਦੇ ਰੱਖ ਰਹੇ ਨੇ।
ਧਰਮਵੀਰ ਗਾਂਧੀ ਜੀ ਨੇ ਜਦੋਂ ਜਿਹੜੀ ਪਾਰਟੀ ਨੇ ਉਹਨਾਂ ਨੂੰ ਐਮਪੀ ਬਣਾਇਆ ਸੀਗਾ, ਉਹਨਾਂ ਨੇ ਪਹਿਲੇ 6 ਮਹੀਨੇ ਛੱਡਤੀ ਜੀ ਉਹ। ਇੱਕ ਤਾਂ ਇਹ ਵਧੀਆ ਕੰਮ ਕੀਤਾ ਸੀ ਉਹਨਾਂ ਨੇ। ਦੂਜਾ ਵਧੀਆ ਇਹ ਕੀਤਾ ਸੀਗਾ ਵੀ ਜਿਹੜੇ ਲੋਕਾਂ ਨੇ ਉਹਨਾਂ ਨੂੰ ਮਤਲਬ ਉਹਨਾਂ ਦੀ ਕੰਪੇਨ 'ਚ ਕੰਮ ਕੀਤਾ ਸੀ, ਉਹਨਾਂ ਨੂੰ ਜਲੀਲ ਕਰਕੇ ਕੱਢ ਦਿੱਤਾ ਜੀ। ਤੀਜਾ ਕੰਮ ਉਹਨਾਂ ਨੇ ਕੀ ਕੀਤਾ ਕਿ ਆਪਣੇ ਕਲੀਨਿਕ 'ਚ ਬਹਿ ਕੇ ਲੋਕਾਂ ਨੂੰ ਮਿਲੇ ਨਹੀਂ। ਜਿਹੜੇ ਲੋਕਾਂ ਨੇ ਵੋਟਾਂ ਪਾ ਕੇ ਉਹਨਾਂ ਨੂੰ ਐਮਪੀ ਬਣਾਇਆ ਸੀ, ਉਹਨਾਂ ਦੇ ਵਿੱਚ ਕਦੇ ਗਏ ਨਹੀਂ ਉਹ। ਇਹ ਲੋਕ, ਇਹ ਸਾਰੇ ਤੁਸੀਂ ਕਿਸੇ ਬੰਦੇ ਨੂੰ ਪੁੱਛ ਲਓ ਜੀ, ਬੰਦੇ ਨੂੰ ਵੀ ਕਿਤੇ ਗਿਆ ਉਹ, ਉਹਨੂੰ ਪੁੱਛ ਲਓ ਤੁਸੀਂ। ਫਿਰ ਉਹਨੇ ਇੱਕ ਪਾਰਟੀ ਬਣਾਈ ਸੀ, ਉਹਦਾ ਨਾਂ ਪਤਾ ਤੁਹਾਨੂੰ ਕੀ ਸੀਗਾ ਜੀ? ਤੁਹਾਨੂੰ ਨਾਂ ਵੀ ਨਹੀਂ ਪਤਾ ਤਾਂ ਲੋਕਾਂ ਨੂੰ। ਉਹਨੇ ਆਪਣੀ ਇੱਕ ਪਾਰਟੀ ਬਣਾਈ ਸੀ, ਉਹ ਇਸ ਕਰਕੇ ਬਣਾਈ ਸੀ, ਕਹਿੰਦਾ ਜੀ ਇੱਥੇ ਹਾਈ ਕਮਾਂਡ ਕਲਚਰ ਹੈ। ਤੁਹਾਡੇ ਪੱਤਰਕਾਰਾਂ ਨੇ ਪੁੱਛਿਆ, ਕਹਿੰਦਾ ਜੀ ਆਮ ਆਦਮੀ ਪਾਰਟੀ 'ਚ ਹਾਈ ਕਮਾਂਡ ਕਲਚਰ ਹੈ। ਕਹਿੰਦਾ ਜੀ ਉਹ ਕਾਂਗਰਸ 'ਚ ਨਹੀਂ ਹੈ? ਕਹਿੰਦਾ ਨਹੀਂ, ਕਾਂਗਰਸ 'ਚ ਵੀ ਹੈਗਾ, ਬਟ ਇਹ ਬਹੁਤ ਦੇਰ ਬਾਅਦ ਆਇਆ ਕਾਂਗਰਸ, ਇਹਦੇ ਵਿੱਚ ਜਲਦੀ ਆ ਗਿਆ। ਉਹਨੂੰ ਇਸ ਗੱਲ ਦਾ ਸ਼ਾਇਦ ਓਬਜੈਕਸ਼ਨ ਸੀਗਾ। ਉਹਨੇ ਇੱਕ ਪਾਰਟੀ ਬਣਾਈ ਆ, ਉਹ ਜਿਹੜੀ ਉਹਦੀ ਆਪਣੀ ਪਾਰਟੀ ਸੀ, ਉਹਦੇ 'ਚ ਤਾਂ ਹਾਈ ਕਮਾਂਡ ਕਲਚਰ ਨਹੀਂ ਸੀਗਾ। ਉਹ ਕਦੋਂ ਬਣਾਈ, ਉਸ ਪਾਰਟੀ ਨੇ ਕੀ ਕੀਤਾ ਤੇ ਉਹ ਕਦੋਂ ਬੰਦ ਕੀਤੀ, ਕਦੋਂ ਡਿਸੋਲਵ ਕੀਤੀ, ਉਹਦਾ ਕੁਛ ਤਾਂ ਦੱਸੇ ਲੋਕਾਂ ਨੂੰ ਵੀ ਉਹਦੀ ਕਾਰਗੁਜ਼ਾਰੀ ਕੀ ਸੀ। ਆਪਣੇ ਬੈਠਾ ਮਰੀਜ਼ ਦੇਖਦਾ ਰਿਹਾ ਜੀ ਉਹ। ਤੇ ਹੁਣ ਫਿਰ ਉਹਨੇ ਕਿਹਾ ਵੀ ਹੁਣ ਉਹ ਕਹਿੰਦਾ ਕਿ ਹੁਣ ਹਾਈ ਕਮਾਂਡ ਦੀ ਸੁਣੋ। ਜਦੋਂ ਤੁਹਾਡੇ ਨਾਅਰੇ ਲੱਗੇ ਨਾ ਰਾਜਪੁਰੇ ਚੋਂ, ਕਹਿੰਦਾ ਵੀ ਤੁਹਾਡੇ ਵਲੰਟੀਅਰ ਤੁਹਾਡੇ ਨਾਅਰੇ ਲਾਉਂਦੇ ਆ, ਤੁਹਾਡੀ ਮੁਰਦਾਬਾਦ ਕਰਦੇ ਆ, ਤੁਹਾਨੂੰ ਬੁਰਾ ਭਲਾ ਕਹਿੰਦੇ ਆ। ਕਹਿੰਦਾ ਜੀ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਹਾਈ ਕਮਾਂਡ ਦੀ ਗੱਲ ਸੁਣੋ। ਜਿਹੜਾ ਹਾਈ ਕਮਾਂਡ ਕਲਚਰ ਦੇ ਖਿਲਾਫ ਗੱਲ ਕਰਦਾ ਸੀ, ਉਹ ਕਹਿੰਦਾ ਹੁਣ ਹਾਈ ਕਮਾਂਡ ਦੀ ਬੇਨਤੀ ਸੁਣੋ। ਤੇ ਦੂਜੀ ਗੱਲ ਇਹ ਹੈ ਜੀ, ਮੈਨੂੰ ਲੋਕਾਂ ਨੇ ਪੰਜਾਬ ਦਾ ਐਮਐਲਏ ਬਣਾਇਆ, ਸਿਹਤ ਮੰਤਰੀ ਬਣਾਇਆ। ਮੈਂ ਆਪਣਾ ਹਸਪਤਾਲ ਵੇਚ ਕੇ ਸਰਕਾਰੀ ਹਸਪਤਾਲ ਠੀਕ ਕਰ ਰਿਹਾ। ਉਹ ਪਹਿਲਾਂ ਵੀ ਜਿਹੜਾ ਚੁਣੇ ਜਾਣ ਤੋਂ ਬਾਅਦ ਆਪਣੇ ਹਸਪਤਾਲ 'ਚ ਬਹਿ ਗਿਆ ਸੀਗਾ। ਉਹਨੂੰ ਪੁੱਛ ਲਓ ਵੀ ਤੂੰ ਨਵਾਂ ਹਸਪਤਾਲ ਬਣਾ ਰਿਹਾ 10-15 ਕਰੋੜ ਦਾ ਕਿ ਨਹੀਂ ਬਣਾ ਰਿਹਾ? ਜੇ ਤੂੰ ਉਸ ਲੋਕਾਂ ਦੀ ਸੇਵਾ ਕਰਨੀ, ਆਪਣਾ ਹਸਪਤਾਲ ਵੇਚ ਕੇ ਆ, ਫਿਰ ਗੱਲ ਕਰਾਂਗੇ।
ਬਿਲਕੁਲ। ਬਾਕੀ ਕਿਵੇਂ ਲੱਗਦਾ, ਜਿਵੇਂ ਪਹਿਲਾਂ ਤਾਂ ਸਾਰੇ ਹਲਕਿਆਂ 'ਚੋਂ ਵਧੀਆ ਲੀਡ ਲਈ ਸੀ, ਕਿਵੇਂ ਲੱਗਦਾ ਉਵੇਂ ਦੀ ਰਿਜ਼ਲਟ ਆਉਣਗੇ ਜਾਂ ਉਵੇਂ ਦੇ?
ਉਸ ਤੋਂ ਬਾਅਦ ਆਣਗੇ ਜੀ। ਪਿਛਲੀ ਵਾਰੀ ਤਾਂ ਹਨੇਰੀ ਸੀ, ਇਸ ਵਾਰੀ ਸੁਨਾਮੀ ਹੈ ਜੀ।
ਠੀਕ ਹੈ, ਬਿਲਕੁਲ ਜੀ। ਆਮ ਆਦਮੀ ਪਾਰਟੀ ਹਲਕਾ ਪਟਿਆਲਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਡਾਕਟਰ ਬਲਬੀਰ ਸਿੰਘ, ਜੋ ਲਗਾਤਾਰ ਕੰਪੇਨ ਕਰ ਰਹੇ ਨੇ ਤੇ ਕਹਿ ਰਹੇ ਨੇ ਕਿ ਸਾਡਾ ਮੁਕਾਬਲਾ ਕਿਸੇ ਪਾਰਟੀ ਨਾਲ ਨਹੀਂ, ਅਸੀਂ ਵਧੀਆ ਤਰੀਕੇ ਨਾਲ ਕੰਮ ਕਾਜ ਕੀਤੇ ਨੇ 2 ਸਾਲ ਦੇ ਅਤੇ ਵਧੀਆ ਵੋਟਾਂ ਲੈ ਕੇ ਜਿੱਤਾਂਗੇ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.